ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਹ ਹੈ ਜੀ ਤਰਬੂਜ, ਇਹ ਤੋਂ ਆਪਾਂ ਬਣਾਉਣੀ ਆ ਕੁਲਫੀ। ਅਸੀਂ ਇਹਨੂੰ ਜਿਹੜਾ ਹਦਵਾਣਾ ਵੀ ਬੋਲਦੇ ਆ, ਤਰਬੂਜ ਵੀ ਬੋਲਦੇ ਆ, ਵਾਟਰਮੇਲਨ ਵੀ ਬੋਲਦੇ ਇਹਨੂੰ। ਤੇ ਇਹਦੇ ਆਪਾਂ ਪਹਿਲਾਂ ਕਰ ਲਏ ਦੋ ਪੀਸ, ਤੇ ਹੁਣ ਇਹਦੇ ਵਿਚਲਾ ਜਿਹੜਾ ਆ ਅੰਦਰਲਾ ਹਿੱਸਾ, ਉਹ ਆਪਾਂ ਪਹਿਲਾਂ ਚਾਕੂ ਦੇ ਨਾਲ ਇੱਦਾਂ ਸਾਰਾ ਜਿਹੜਾ ਆ ਹਿਲਾ ਲਵਾਂਗੇ, ਤੇ ਫਿਰ ਮੈਂ ਇਹਨੂੰ ਦੁਬਾਰਾ ਦੋ ਪੀਸਾਂ ਵਿੱਚ ਕੱਟੂੰਗੀ, ਤੇ ਜਿਹੜਾ ਆਪਾਂ ਚਾਕੂ ਦੇ ਨਾਲ ਛਿੱਲਿਆ ਉਹ ਆਪਣੇ ਆਪ ਜਿਹੜਾ ਇਹਦਾ ਅੰਦਰਲਾ ਹਿੱਸਾ ਉਹ ਨਿਕਲ ਜਾਣਾ ਸਾਰਾ। ਠੀਕ ਆ ਜੀ, ਮਤਲਬ ਇਹਨੂੰ ਆਪਾਂ ਕੱਢਣਾ ਆ, ਇਹਦੇ ਵਿੱਚੋਂ ਛਿੱਲਾਂ ਅਲੱਗ ਕਰ ਦੇਣੀਆਂ ਤੇ ਵਿਚਲਾ ਜਿਹੜਾ ਇਹਦਾ ਪਾਰਟ ਆ ਉਹ ਆਪਾਂ ਕੱਢ ਲੈਣਾ ਆ। ਤੇ ਕੱਢ ਕੇ ਫਿਰ ਇਹਦੇ ਆਪਾਂ ਕਰਨੇ ਬੀਜ ਅਲੱਗ। ਬੱਚਿਆਂ ਨੂੰ ਆਪਾਂ ਬਾਜ਼ਾਰੋਂ ਰੇਹੜੀ ਵਾਲਿਆਂ ਤੋਂ ਕੁਲਫੀਆਂ ਲੈ ਲੈ ਕੇ ਖਿਲਾਉਂਦੇ ਆ ਨਾ, ਤੇ ਉਹਨਾਂ ਵਿੱਚ ਸਾਨੂੰ ਨਹੀਂ ਪਤਾ ਕੀ ਪਾਇਆ ਹੁੰਦਾ, ਮਸਾਲੇ ਪਾਏ ਹੁੰਦੇ ਆ। ਤੇ ਤੁਸੀਂ ਜਿਹੜੀ ਆ ਆਪਣੇ ਘਰੇ ਬੱਚਿਆਂ ਨੂੰ ਜਿਹੜੀ ਆ ਇਹ ਤਰਬੂਜ ਦੀ ਕੁਲਫੀ ਬਣਾ ਕੇ ਸੌਖੇ ਤਰੀਕੇ ਨਾਲ ਖਿਲਾ ਸਕਦੇ ਆ ਜੀ। ਤੇ ਹੁਣ ਦੇਖੋ, ਇੱਦਾਂ ਆਪਾਂ ਇਹਦੇ ਬੀਜ ਸਾਰੇ ਅਲੱਗ ਕਰ ਲੈਣੇ। ਜੇ ਕੋਈ ਰਹਿ ਵੀ ਗਿਆ ਮਾੜਾ ਮੋਟਾ ਤਾਂ ਵੀ ਕੋਈ ਪ੍ਰੋਬਲਮ ਨਹੀਂ, ਬਾਅਦ 'ਚ ਇਹਨੂੰ ਆਪਾਂ ਛਾਣ ਲੈਣਾ। ਤੇ ਕੋਸ਼ਿਸ਼ ਕਰਨੀ ਆਪਾਂ ਜਿੰਨੇ ਨਿਕਲ ਸਕਦੇ ਉਹ ਆਪਾਂ ਬੀਜ ਇਹਦੇ ਕੱਢ ਦੇਣੇ ਆ। ਤੇ ਐਸੇ ਤਰ੍ਹਾਂ ਆਪਾਂ ਕੱਢ ਲੈਣੇ ਆ, ਕੋਈ ਔਖਾ ਕੰਮ ਨਹੀਂ ਹੈਗਾ। ਤੇ ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਕੁਲਫੀ ਜਿਹੜੀ ਬਣਾ ਕੇ ਤਿਆਰ ਕਰਨੀ ਆ ਜੀ। ਇਹ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਮੇਰੀ ਰੈਸਪੀ ਕਿੱਦਾਂ ਦੀ ਲੱਗੀ ਤੁਹਾਨੂੰ। ਦੇਖੋ ਜੀ, ਆਪਾਂ ਜਿਹੜੇ ਬੀਜ ਕੱਢ ਲਏ ਆ, ਹੁਣ ਇਹਨੂੰ ਆਪਾਂ ਪਾਣ ਲੱਗੇ ਮਿਕਸੀ ਕੱਪ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਬਹੁਤ ਸੌਖਾ ਤਰੀਕਾ, ਸੌਖੀਆਂ ਸੌਖੀਆਂ ਵੀਡੀਓ ਮੈਂ ਬਣਾ ਕੇ ਲਿਆਣੀ ਹੁੰਨੀ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ, ਜਿੰਨਾ ਕੁ ਮਿੱਠਾ ਪਸੰਦ ਕਰਦੇ ਉਨੀ ਕੁ ਆਪਾਂ ਇਹਦੇ ਵਿੱਚ ਪਾ ਦੇਣੀ ਆ ਖੰਡ। ਤੇ ਦੇਖੋ ਜੀ, ਆਪਾਂ ਖੰਡ ਜਿਹੜੀ ਪਾਤੀ 4 ਚਮਚੇ। ਹੁਣ ਇਹਨੂੰ ਆਪਾਂ ਢੱਕਣ ਲਾ ਕੇ ਜਿਹੜਾ ਆ ਗ੍ਰਾਈਂਡ ਕਰ ਲੈਂਦੇ, ਪੀਹ ਲੈਂਦੇ ਆ। ਤੇ ਦੇਖ ਸਕਦੇ ਇਹਦਾ ਜੂਸ ਬਣ ਗਿਆ। ਕੁਛ ਨਹੀਂ ਆਪਾਂ ਇਹ ਚ ਪਾਇਆ, ਕਿਉਂਕਿ ਪਾਣੀ ਇਹਦੇ ਵਿੱਚ ਤਰਬੂਜ ਵਿੱਚ ਵੈਸੇ ਬਹੁਤ ਹੁੰਦਾ ਆ। ਤੇ ਸਿਰਫ ਚੀਨੀ ਪਾਈ ਇਹਦੇ ਵਿੱਚ। ਅਗਰ ਤੁਸੀਂ ਥੋੜ੍ਹੇ ਬਹੁਤੇ ਡਰਾਈ ਫਰੂਟ ਪਾਉਣੇ ਚਾਹੁੰਦੇ ਆ ਤਾਂ ਪੀਸ ਕੇ ਇਹਦੇ ਵਿੱਚ ਪਾ ਸਕਦੇ ਆ। ਮੈਂ ਕੁਛ ਨਹੀਂ ਪਾਇਆ, ਸਿਰਫ ਖੰਡ ਪਾਈ ਆ। ਤੇ ਹੁਣ ਇਹਨੂੰ ਆਪਾਂ ਛਾਣ ਲੈਣਾ ਇੱਦਾਂ ਬੜੇ ਭਾਂਡੇ ਦੇ ਵਿੱਚ, ਤੇ ਚਮਚੇ ਦੇ ਨਾਲ ਸਾਰਾ ਜਿਹੜਾ ਇਹਦਾ ਪਲਪ ਆਪਾਂ ਸਾਰੇ ਕੱਢ ਲੈਣਾ ਆ, ਚੰਗੀ ਤਰ੍ਹਾਂ ਛਾਣ ਲੈਣਾ, ਤਾਂ ਕਿ ਛਾਣਿਆ ਤਾਂ ਹੀ ਆ ਕਿ ਉਹ ਬੀਜ ਵਗੈਰਾ ਜਿਹੜਾ ਵਿੱਚ ਰਿਹਾ ਹੋਊਗਾ ਉਹ ਜਦੋਂ ਜੇ ਮੂੰਹ ਵਿੱਚ ਆਊਗਾ ਖਾਂਦਿਆਂ ਦੇ ਤੇ ਉਹ ਟੇਸਟ ਖਰਾਬ ਕਰ ਦਿੰਦਾ। ਇਸ ਕਰਕੇ ਆਪਾਂ ਪਹਿਲੇ ਛਾਣ ਲੈਣਾ ਆ, ਤੇ ਜੇ ਕੋਈ ਬੀਜ ਵਗੈਰਾ ਰਹਿ ਗਿਆ ਹੋਊਗਾ ਤਾਂ ਉਹ ਨਿਕਲ ਜਾਊਗਾ। ਤੇ ਇਸ ਤਰ੍ਹਾਂ ਤੁਸੀਂ ਜਿਹੜੀ ਕੁਲਫੀ ਬੱਚਿਆਂ ਨੂੰ, ਵੱਡਿਆਂ ਨੂੰ ਤੁਸੀਂ ਬਣਾ ਕੇ ਖਿਲਾ ਸਕਦੇ ਆ ਜੀ। ਤੇ ਦੇਖੋ, ਆਪਾਂ ਛਾਣ ਲਿਆ ਤੇ ਨੀਚੇ ਵੀ ਇਹਦੇ ਜਿਹੜਾ ਪਲਪ ਲੱਗਿਆ ਆ ਉਹ ਵੀ ਆਪਾਂ ਲਾਹ ਲੈਣਾ ਹੈ, ਕਿਉਂਕਿ ਇਹੀ ਆ ਵਾਟਰਮਿਲਨ ਦਾ ਹੀ ਲੱਗਿਆ ਹੈ ਸਾਰਾ, ਤਰਬੂਜ ਦਾ ਹੀ।
ਤੇ ਹੁਣ ਇਹਨੂੰ ਆਪਾਂ ਇੱਕ ਬੜੇ ਕੱਪ ਦੇ ਵਿੱਚ ਪਾਣੇ ਪਹਿਲਾਂ, ਕਿਉਂਕਿ ਐਦਾਂ ਪਾਵਾਂਗੇ ਤਾਂ ਡੁੱਲ ਜਾਊਗਾ ਇਹ। ਦੇਖੋ, ਕੁਛ ਨਹੀਂ ਕੀਤਾ ਆਪਾਂ ਤਰਬੂਜ ਨੂੰ ਜਿਹੜਾ ਆ, ਬਸ ਉਹਦਾ ਜਿਹੜਾ ਅੰਦਰਲਾ ਹਿੱਸਾ ਆਪਾਂ ਕੱਟ ਕੇ ਕੱਢ ਲਿਆ, ਬੀਜ ਕੱਢ ਦਿੱਤੇ ਆ, ਚੀਨੀ ਪਾ ਕੇ ਪੀਸ ਲਿਆ। ਤੇ ਇਹ ਮੇਰੇ ਕੋਲ ਜਿਹੜਾ ਆਈਸਕ੍ਰੀਮ ਵਾਲਾ ਮੋਲਡ ਹੈਗਾ, ਮੈਂ ਇਹਦੇ ਵਿੱਚ ਪਾ ਲੈਣਾ ਆ। ਤੇ ਅਗਰ ਹੈ ਤਾਂ ਠੀਕ ਆ, ਨਹੀਂ ਤਾਂ ਇਹ ਜਿਹੜੀਆਂ ਕੁਲਫੀ ਵਾਲੀਆਂ ਸਟਿੱਕਾਂ ਆਪਾਂ ਨੂੰ ਬਾਜ਼ਾਰੋਂ ਮਿਲ ਜਾਂਦੀਆਂ, ਉਹ ਲੈ ਸਕਦੇ ਆ। ਤੇ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਸਟਿੱਕ ਆਪੇ ਲੱਗੀ ਹੁੰਦੀ ਆ, ਤੇ ਉਹ ਆਪਾਂ ਢੱਕਣ ਇਹਦੇ ਬੰਦ ਕਰ ਦੇਣੇ ਆ। ਜਿਹੜੀ ਵੀ ਚੀਜ਼ ਵਿੱਚ ਇਹਨੂੰ ਜਮਾਉਣਾ ਆ, ਐਨ ਉਹਦੀ ਜਿਹੜੀ ਆ ਉੱਪਰੋਂ ਬਾਹਰੋਂ ਹਵਾ ਨਾ ਪਵੇ, ਉਹਨੂੰ ਕਵਰ ਕਰਨਾ ਚੰਗੀ ਤਰ੍ਹਾਂ। ਤੇ ਦੇਖੋ ਜੀ, ਐਦਾਂ ਆਪਾਂ ਢੱਕਣ ਲਾ ਦਿੰਦੇ ਇਹਨਾਂ ਦੇ। ਤੇ ਹਾਲੇ ਬਚ ਗਿਆ ਮੇਰੇ ਕੋਲ ਜਿਹੜਾ ਜੂਸ ਆ ਇਹ। ਤੇ ਹੁਣ ਆਪਾਂ ਇੱਕ ਕੱਪ ਦੇ ਵਿੱਚ ਪਾ ਲੈਂਦੇ ਆ, ਕੱਚ ਦੇ ਕੱਪ 'ਚ। ਤੇ ਇਹਨੂੰ ਵੀ ਆਪਾਂ ਜਿਹੜਾ ਆ ਪੇਪਰ ਲਾ ਕੇ ਇਹਨੂੰ ਵੀ ਚੰਗੀ ਤਰ੍ਹਾਂ ਕਵਰ ਕਰ ਦੇਣਾ, ਪੇਪਰ ਲਾ ਕੇ ਰਬੜ ਲਾ ਦੇਣੀ ਆਪਾਂ ਉੱਪਰ ਇਹਦੇ, ਤੇ ਇਹਦੇ ਵਿੱਚ ਹਵਾ ਨਾ ਪਵੇ ਕੋਈ ਵੀ। ਮੈਂ ਇਹਨੂੰ ਪੂਰੀ ਰਾਤ ਜਿਹੜਾ ਫਰੀਜ਼ਰ 'ਚ ਰੱਖਣ ਲੱਗੀ ਆ, ਤੇ 6-7 ਘੰਟੇ ਘੱਟੋ ਘੱਟ ਰੱਖਣਾ ਪੈਣਾ ਆ, ਤਾਂ ਇਹ ਵਧੀਆ ਜੰਮ ਕੇ ਤਿਆਰ ਹੋਣੇ ਆ। ਤੇ ਇਦਾਂ ਆਪਾਂ ਰਬੜ ਲਾ ਕੇ ਇਹਨਾਂ ਨੂੰ ਫਰਿੱਜ 'ਚ ਰੱਖ ਦੇਣਾ, ਫਰੀਜ਼ਰ ਦੇ ਵਿੱਚ ਰੱਖਣਾ ਜੀ, ਜਿੱਥੇ ਬਰਫ਼ ਜਮਾਉਂਦੇ ਆਪਾਂ। ਤੇ ਫਿਰ ਸਵੇਰੇ ਇਹਨੂੰ ਆਪਾਂ ਕੱਢਦੇ ਆ। ਲਓ ਜੀ, ਆਪਾਂ ਪੂਰੀ ਰਾਤ ਜਿਹੜਾ ਆ ਇਹਨਾਂ ਨੂੰ ਰੱਖਤਾ ਸੀ ਫਰੀਜ਼ਰ ਦੇ ਵਿੱਚ, ਤੇ ਹੁਣ ਆਪਾਂ ਸਵੇਰ ਨੂੰ ਇਹਨਾਂ ਨੂੰ ਕੱਢ ਲਿਆ। ਤੇ ਦੇਖ ਸਕਦੇ ਤੁਸੀਂ, ਪਹਿਲਾਂ ਆਪਾਂ ਕੱਪ ਜਿਹੜਾ ਖੋਲ੍ਹਿਆ ਤੇ ਕਿੰਨੀ ਵਧੀਆ ਜਿਹੜੀ ਆਪਣੀ ਕੁਲਫੀ ਇਹ ਜੰਮ ਕੇ ਤਿਆਰ ਹੋਈ ਆ। ਇਹਨੂੰ ਵੀ ਕਿਸੇ ਤਰ੍ਹਾਂ ਆਪਾਂ ਕੋਈ ਸਟਿੱਕ ਵਿੱਚ ਪਾ ਕੇ ਆਪਾਂ ਇਹਨੂੰ ਵੀ ਇੱਦਾਂ ਕੱਢ ਲੈਣਾ ਆ। ਤੇ ਹੁਣ ਬਾਕੀ ਦੇ ਜਿਹੜੇ ਆ ਉਹਨਾਂ ਨੂੰ ਬੜੇ ਭਾਂਡੇ 'ਚ ਪਾਣੀ ਲੈ ਕੇ ਤੇ ਹਿਲਾਣੇ ਆ ਥੋੜਾ, ਤਾਂ ਹੀ ਇਹ ਨਿਕਲੂਗੇ। ਹਿਲਾ ਕੇ ਆਪਾਂ ਕੱਢ ਲੈਂਦੇ ਆ। ਬਹੁਤ ਹੀ ਵਧੀਆ ਕੁਲਫੀਆਂ ਜਿਹੜੀਆਂ ਇਹਦੀਆਂ ਬਣ ਕੇ ਤਿਆਰ ਹੋ ਜਾਂਦੀਆਂ। ਦੇਖੋ ਜੀ, ਦੇਖ ਸਕਦੇ ਤੁਸੀਂ, ਕੋਈ ਓਹਲਾ ਚੋਰੀ ਨਹੀਂ ਕੀਤਾ ਆਪਾਂ, ਜੋ ਬਣਾਇਆ ਤੁਹਾਡੇ ਸਾਹਮਣੇ ਬਣਾਇਆ। ਦੇਖੋ ਕਿੰਨੀ ਸੋਹਣੀ ਜਿਹੜੀ ਆ ਤਰਬੂਜ ਦੀ ਕੁਲਫੀ ਬਣ ਕੇ ਤਿਆਰ ਹੋ ਗਈ ਆ। ਤੇ ਸਪੋਰਟ ਕਰ ਦਿਆ ਕਰੋ ਜੀ ਮੇਰੇ ਚੈਨਲ ਨੂੰ, ਨਵੇਂ ਵਿਊਅਰ ਜਿਹੜੇ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਦੇਖੋ, ਮੈਂ ਬਿਲਕੁਲ ਆਸਾਨ ਤਰੀਕੇ ਦੇ ਨਾਲ ਇਹ ਵੀਡੀਓ ਬਣਾ ਕੇ ਜਿਹੜੀ ਲੈ ਕੇ ਆਉਣੀ ਹੁੰਨੀ ਆ। ਦੇਖੋ, ਸਾਰੀਆਂ ਕੁਲਫੀਆਂ ਬਹੁਤ ਸੋਹਣੀਆਂ ਜਿਹੜੀਆਂ ਜੰਮ ਕੇ ਤਿਆਰ ਹੋਈਆਂ। ਤੇ ਆਹ ਥੋੜੀ ਜਿਹੀ ਜਿਹੜੀ ਆਪਾਂ ਇਹਨੂੰ ਹਿਲਾਇਆ, ਥੋੜੀ ਜੰਮੀ ਹੋਈ ਸੀ ਜ਼ਿਆਦਾ, ਥੋੜੀ ਟੁੱਟ ਗਈ ਹੈ ਇਹ ਵਿੱਚੇ, ਪਰ ਜੰਮੀ ਹੋ ਐਨ ਪੂਰੀ ਹੈ ਵੀ, ਮੈਂ ਜ਼ਿਆਦਾ ਹਿਲਾਤੀ ਥੋੜੀ ਜਿਹੀ। ਤੇ ਦੇਖ ਸਕਦੇ ਤੁਸੀਂ ਕਿੰਨੀਆਂ ਵਧੀਆ ਕੁਲਫੀਆਂ ਆਪਣੀਆਂ ਬਣੀਆਂ। ਜਿਹੜੀ ਕੱਪ ਵਿੱਚ ਆ ਉਹਨੂੰ ਵੀ ਆਪਾਂ ਇਸ ਤਰ੍ਹਾਂ ਕੱਢ ਲੈਂਦੇ ਆ। ਤੇ ਹੁਣ ਕੁਛ ਵੀ ਇਹਦੇ ਵਿੱਚ ਕੋਈ ਵੀ ਸਟਿੱਕ ਲਾ ਕੇ ਇਹਨੂੰ ਆਪਾਂ ਖਿੱਚ ਲਿਆ ਇੱਦਾਂ। ਦੇਖੋ ਕਿੰਨੀ ਵਧੀਆ ਆਪਣੀ ਨਾਰਮਲ ਜਿਹੜੀ ਤਰਬੂਜ ਦੀ ਚੀਨੀ ਪਾ ਕੇ ਆਪਾਂ ਕੁਲਫੀ ਬਣਾਈ ਆ। ਤੁਸੀਂ ਬਣਾਓ, ਖਾਓ, ਸਾਫ ਸੁਥਰੀ ਬਿਨਾਂ ਮਸਾਲੇ ਤੋਂ ਕੁਲਫੀਆਂ ਆਪਣੀਆਂ ਬਣ ਕੇ ਤਿਆਰ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨੀ ਸੋਹਣੀ ਆਪਣੀ ਕੁਲਫੀ ਬਣੀ ਆ ਸੌਖੇ ਜਿਹੇ ਤਰੀਕੇ ਦੇ ਨਾਲ। ਜ਼ਰੂਰ ਬਣਾਓ, ਖਾਓ ਤੇ ਕਮੈਂਟ।